ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦਵਾਂ ਕਿ ਮੋਟਰਸਾਈਕਲ ਤੇ ਇੱਕ ਔਰਤ ਸਵਾਰ ਹੋ ਕੇ ਕਿਸੇ ਕੰਮ ਤੋਂ ਬਾਜ਼ਾਰ ਜਾ ਰਹੀ ਸੀ ਤਾਂ ਰਾਸਤੇ ਦੇ ਵਿੱਚ ਜਾਂਦੇ ਸਮੇਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਬਾਰਿਸ਼ ਦੇ ਪਾਣੀ ਤੋਂ ਬਾਈਕ ਤੇ ਤਿਲਕ ਜਾਂਦਾ ਹੈ ਤੇ ਪਿੱਛੋਂ ਖਾਦ ਨਾਲ ਭਰਿਆ ਟਰੱਕ ਜਾ ਰਿਹਾ ਸੀ, ਤਾਂ ਜਿਸ ਦੇ ਪਿਛਲੇ ਟਾਇਰ ਹੇਠਾਂ ਆਉਣ ਕਾਰਨ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਉਧਰ ਟਰੱਕ ਚਾਲਕ ਵੀ ਮੌਕੇ ਵਾਲੀ ਥਾਂ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਦੱਸ ਦਵਾਂ ਕਿ ਇਹ ਘਟਨਾ ਫਿਰੋਜ਼ਪੁਰ ਦਿਹਾਤੀ ਦੇ ਹਲਕਾ ਮਮਦੋਟ ਨੇੜੇ ਪਿੰਡ ਲਖੀਮਪੁਰ ਕੋਲ ਵਾਪਰਿਆ, ਜਿੱਥੇ ਟਰੱਕ ਹੇਠਾਂ ਆਉਣ ਕਾਰਨ ਮਹਿਲਾ ਦੀ ਮੌਤ ਹੋ ਗਈ ਹੈ। ਦੱਸ ਦਵਾਂ ਕਿ ਮ੍ਰਿਤਕ ਪਰਮਜੀਤ ਕੌਰ ਆਪਣੀ ਮਾਂ ਨੂੰ ਮਿਲਣ ਆਈ ਹੋਈ ਸੀ ਤੇ ਸਵੇਰੇ ਕਹਿਣ ਲੱਗੀ ਕਿ ਸਾਗ ਖਾਣ ਨੂੰ ਜੀ ਕਰ ਰਿਹਾ, ਅਤੇ ਸਵੇਰੇ ਲਗਭਗ ਅੱਠ ਵਜੇ ਮਮਦੋਟ ਤੋਂ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਤੇ ਬੈਠ ਕੇ ਨੇੜਲੇ ਪਿੰਡ ਜਾ ਰਹੀ ਸੀ ਕਿ ਉਹਨਾਂ ਦਾ ਮੋਟਰਸਾਈਕਲ ਫਿਸਲ ਜਾਂਦਾ ਹੈ ਤੇ ਸਾਹਮਣੇ ਤੋਂ ਆ ਰਿਹਾ ਖਾਦ ਨਾਲ ਭਰੇ ਹੋਏ ਟਰੱਕ ਥੱਲੇ ਆ ਕੇ ਕੁਚਲੀ ਗਈ, ਜਿਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਲੱਗਦੀ ਸੀ ਤੇ ਕੀ ਨਾਂ ਇਹਦਾ?
ਹਾਂਜੀ, ਭੈਣ ਹੈ ਸਾਡੀ ਜੀ, ਪੰਮੋ ਇਹਦਾ ਨਾਂ, ਪ੍ਰਾਹੁਣਾ ਸਾਡਾ ਜੀਤ ਏ, ਪਿੰਡ ਲੱਖੋ ਗਿਆ।
ਤੇ ਹਾਦਸਾ ਕਿਵੇਂ ਵਾਪਰਿਆ?
ਹਾਦਸਾ ਜੀ ਇਹ ਤੇ ਮਤਲਬ ਗਿਆ, ਮਤਲਬ ਸਾਗ ਲੈਣ ਜਾ ਰਹੇ ਸੀ ਮੰਡੀ 'ਚੋਂ, ਮਤਲਬ ਉੱਧਰੋਂ ਰੋਡ ਪੱਟਿਆ ਪਿਆ ਸੀ ਤੇ ਤੋਂ ਲੰਘਦੇ ਪਏ ਸੀ ਤੇ ਗੱਡੀ ਮਤਲਬ ਸਾਈਡ ਦਿੱਤੀ ਗੱਡੀ ਨੇ ਤੇ ਮੋਟਰਸਾਈਕਲ ਮਤਲਬ ਫਿਸਲ ਗਿਆ ਸਾਈਡ ਤੇ, ਥਾਂ ਥੋੜ੍ਹੀ ਸੀ ਤੇ ਲੜਕੀ ਦੀ ਮਤਲਬ ਮੌਤ ਹੋ ਗਈ।
ਤੁਹਾਡਾ ਕੀ ਨਾਮ ਹੈ?
ਸ਼ਿੰਦਰਪਾਲ ਜੀ।
ਹੈ।
ਇਹ ਜੀ ਲਖਮੀਰ ਕੇ ਉਤਾੜ ਦੇ ਵਿੱਚ ਵਾਕਿਆ ਹੈ, ਸੰਤਸਰ ਗੁਰਦੁਆਰੇ ਨਜ਼ਦੀਕ।
ਕੀ ਬਣਿਆ, ਕੀ ਵਾਪਰਿਆ, ਕਿਵੇਂ?
ਇਹ ਜੀ ਟਰੱਕ ਖਾਦ ਲੈ ਕੇ ਆ ਰਿਹਾ ਸੀ ਜੀ ਤੇ ਇੱਥੋਂ ਮਮਦੋਟ ਦੱਸ ਰਹੇ ਨੇ ਜੀ, ਮੋ- ਮੋਟਰਸਾਈਕਲ ਤੇ ਜਾ ਰਹੇ ਸੀ ਤੇ ਮੋਟਰਸਾਈਕਲ ਦਾ ਟਾਇਰ ਫਿਸਲਣ ਕਰਕੇ ਗੱਡੀ ਦੇ ਮਗਰਲੇ ਪਹੀਏ ਥੱਲੇ ਲੇਡੀ ਆ ਗਈ।
ਮੌਕੇ ਤੇ ਮੌਤ ਹੋ ਗਈ?
ਹਮ ਮੌਕੇ ਤੇ ਮੌਤ ਹੋ ਗਈ।
ਪਰਿਵਾਰਕ ਮੈਂਬਰ
ਪਹੁੰਚ ਰਹੇ ਨੇ ਜੀ।
ਲਖਮੀਰ ਕੇ ਉਤਾੜ ਪਿੰਡ ਹੈ ਜੀ। ਇੱਥੋਂ ਗੱਡੀ ਖਾਦ ਲੈ ਕੇ ਆ ਰਹੀ ਸੀ ਤੇ ਉਦੋਂ ਅੱਗੋਂ ਜਾ ਰਿਹਾ ਸੀ ਮਮਦੋਟ ਨੂੰ ਪਰਮਜੀਤ ਕੌਰ ਪਤਨੀ ਜੀਤ ਸਿੰਘ ਮੋਟਰਸਾਈਕਲ ਤੇ, ਤੇ ਬਾਰਿਸ਼ ਕਰਕੇ ਉਹ ਮੋਟਰਸਾਈਕਲ ਦਾ ਟਾਇਰ ਫਿਸਲ ਗਿਆ ਤੇ ਉਹ ਲੇਡੀ ਜਿਹੜੀ ਆ ਪਿਛਲੇ ਟਾਇਰ ਥੱਲੇ ਟਰੱਕ ਦੇ ਆ ਗਈ ਆ।
ਵਾਰਸ ਪਹੁੰਚ ਗਏ ਨੇ?
ਵਾਰਸ ਪਹੁੰਚ ਰਿਹਾ ਜੀ, ਫੋਨ ਕੀਤੇ ਆ ਉਹਨਾਂ ਨੂੰ, ਪਹੁੰਚ ਰਿਹਾ।
ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦਵਾਂ ਕਿ ਮੋਟਰਸਾਈਕਲ ਤੇ ਇੱਕ ਔਰਤ ਸਵਾਰ ਹੋ ਕੇ ਕਿਸੇ ਕੰਮ ਤੋਂ ਬਾਜ਼ਾਰ ਜਾ ਰਹੀ ਸੀ ਤਾਂ ਰਾਸਤੇ ਦੇ ਵਿੱਚ ਜਾਂਦੇ ਸਮੇਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਬਾਰਿਸ਼ ਦੇ ਪਾਣੀ ਤੋਂ ਬਾਈਕ ਦੇ ਤਿਲਕ ਜਾਂਦਾ ਹੈ ਤੇ ਪਿੱਛੋਂ ਖਾਦ ਨਾਲ ਭਰਿਆ ਟਰੱਕ ਜਾ ਰਿਹਾ ਸੀ, ਤਾਂ ਜਿਸ ਦੇ ਪਿਛਲੇ ਟਾਇਰ ਹੇਠਾਂ ਆਉਣ ਕਾਰਨ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਉਧਰ ਟਰੱਕ ਚਾਲਕ ਵੀ ਮੌਕੇ ਵਾਲੀ ਥਾਂ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਦੱਸ ਦੇਵਾਂ ਕਿ ਇਹ ਘਟਨਾ ਫਿਰੋਜ਼ਪੁਰ ਦਿਹਾਤੀ ਦੇ ਹਲਕਾ ਮਮਦੋਟ ਨੇੜੇ ਪਿੰਡ ਲਖੀਮਪੁਰ ਕੋਲ ਵਾਪਰਿਆ, ਜਿੱਥੇ ਟਰੱਕ ਹੇਠਾਂ ਆਉਣ ਕਾਰਨ ਮਹਿਲਾ ਦੀ ਮੌਤ ਹੋ ਗਈ ਹੈ। ਦੱਸ ਦੇਵਾਂ ਕਿ ਮ੍ਰਿਤਕ ਪਰਮਜੀਤ ਕੌਰ ਆਪਣੀ ਮਾਂ ਨੂੰ ਮਿਲਣ ਆਈ ਹੋਈ ਸੀ ਤੇ ਸਵੇਰੇ ਕਹਿਣ ਲੱਗੀ ਕਿ ਸਾਗ ਖਾਣ ਨੂੰ ਜੀ ਕਰ ਰਿਹਾ ਅਤੇ ਸਵੇਰੇ ਲਗਭਗ ਅੱਠ ਵਜੇ ਮਮਦੋਟ ਤੋਂ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਤੇ ਬੈਠ ਕੇ ਨੇੜਲੇ ਪਿੰਡ ਜਾ ਰਹੀ ਸੀ ਕਿ ਉਹਨਾਂ ਦਾ ਮੋਟਰਸਾਈਕਲ ਫਿਸਲ ਜਾਂਦਾ ਹੈ ਤੇ ਸਾਹਮਣੇ ਤੋਂ ਆ ਰਿਹਾ ਖਾਦ ਨਾਲ ਭਰਿਆ ਹੋਇਆ ਟਰੱਕ ਥੱਲੇ ਆ ਕੇ ਕੁਚਲੀ ਗਈ, ਜਿਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜਗਦੀਸ਼ ਤੇ ਕੀ ਨਾਂ ਇਹਦਾ?
ਹਾਂਜੀ, ਭੈਣ ਹੈ ਸਾਡੀ ਜੀ, ਪੰਮੋ ਇਹਦਾ ਨਾਂ, ਪ੍ਰਾਹੁਣਾ ਸਾਡਾ ਜੀਤ ਏ, ਪਿੰਡ ਲੱਖੋ ਗਿਆ।
ਤੇ ਹਾਦਸਾ ਕਿਵੇਂ ਵਾਪਰਿਆ?
ਹਾਦਸਾ ਜੀ ਇਹ ਤੇ ਮਤਲਬ ਕਿ ਆਇਆ, ਮਤਲਬ ਸਾਗ ਲੈਣ ਜਾ ਰਹੇ ਸੀ ਮੰਡੀ ਚੋਂ, ਮਤਲਬ ਉੱਧਰੋਂ ਰੋਡ ਪੱਟਿਆ ਪਿਆ ਸੀ ਤੇ ਤੋਂ ਲੰਘਦੇ ਪਏ ਸੀ ਤੇ ਗੱਡੀ ਮਤਲਬ ਸਾਈਡ ਦਿੱਤੀ ਗੱਡੀ ਨੇ ਤੇ ਮੋਟਰਸਾਈਕਲ ਮਤਲਬ ਫਿਸਲ ਗਿਆ ਸਾਈਡ ਤੇ, ਥਾਂ ਥੋੜ੍ਹੀ ਸੀ ਤੇ ਲੜਕੀ ਦੀ ਮਤਲਬ ਮੌਤ ਹੋ ਗਈ।
ਤੁਹਾਡਾ ਕੀ ਨਾਮ ਹੈ?
ਸ਼ਿੰਦਰਪਾਲ ਜੀ।
ਹੈ।
ਇਹ ਜੀ ਲਖਮੀਰ ਕੇ ਉਤਾੜ ਦੇ ਵਿੱਚ ਵਾਕਿਆ ਹੈ, ਸੰਤਸਰ ਗੁਰਦੁਆਰੇ ਨਜ਼ਦੀਕ।
ਕੀ ਬਣਿਆ, ਕੀ ਵਾਪਰਿਆ, ਕਿਵੇਂ?
ਇਹ ਜੀ ਟਰੱਕ ਖਾਦ ਲੈ ਕੇ ਆ ਰਿਹਾ ਸੀ ਜੀ ਤੇ ਇੱਥੋਂ ਮਮਦੋਟ ਦੱਸ ਰਹੇ ਨੇ ਜੀ ਮੋ- ਮੋਟਰਸਾਈਕਲ ਤੇ ਜਾ ਰਹੇ ਸੀ ਤੇ ਮੋਟਰਸਾਈਕਲ ਦਾ ਟਾਇਰ ਫਿਸਲਣ ਕਰਕੇ ਗੱਡੀ ਦੇ ਮਗਰਲੇ ਪਹੀਏ ਥੱਲੇ ਲੇਡੀ ਆ ਗਈ।
ਮੌਕੇ ਤੇ ਮੌਤ ਹੋ ਗਈ?
ਹਮ ਮੌਕੇ ਤੇ ਮੌਤ ਹੋ ਗਈ।
ਪਰਿਵਾਰਕ ਮੈਂਬਰ?
ਪਹੁੰਚ ਰਹੇ ਨੇ ਜੀ।
ਲਖਮੀਰ ਕੇ ਉਤਾੜ ਪਿੰਡ ਹੈ ਜੀ। ਇੱਥੋਂ ਗੱਡੀ ਖਾਦ ਲੈ ਕੇ ਆ ਰਹੀ ਸੀ ਤੇ ਉਦੋਂ ਅੱਗੋਂ ਜਾ ਰਿਹਾ ਸੀ ਮਮਦੋਟ ਨੂੰ ਪਰਮਜੀਤ ਕੌਰ ਪਤਨੀ ਜੀਤ ਸਿੰਘ ਮੋਟਰਸਾਈਕਲ ਤੇ, ਤੇ ਬਾਰਿਸ਼ ਕਰਕੇ ਉਹ ਮੋਟਰਸਾਈਕਲ ਦਾ ਟਾਇਰ ਫਿਸਲ ਗਿਆ ਤੇ ਉਹ ਲੇਡੀ ਜਿਹੜੀ ਆ ਪਿਛਲੇ ਟਾਇਰ ਥੱਲੇ ਟਰੱਕ ਦੇ ਆ ਗਈ ਆ।
ਵਾਰਸ ਪਹੁੰਚ ਗਏ ਨੇ?
ਵਾਰਸ ਪਹੁੰਚ ਰਿਹਾ ਜੀ, ਫੋਨ ਕੀਤੇ ਆ ਉਹਨਾਂ ਨੂੰ, ਪਹੁੰਚ ਰਿਹਾ।
ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦੇਵਾਂ ਕਿ ਮੋਟਰਸਾਈਕਲ ਤੇ ਇੱਕ ਔਰਤ ਸਵਾਰ ਹੋ ਕੇ ਕਿਸੇ ਕੰਮ ਤੋਂ ਬਾਜ਼ਾਰ ਜਾ ਰਹੀ ਸੀ, ਤਾਂ ਰਾਸਤੇ ਦੇ ਵਿੱਚ ਜਾਂਦੇ ਸਮੇਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਬਾਰਿਸ਼ ਦੇ ਪਾਣੀ ਤੋਂ ਬਾਈਕ ਦੇ ਤਿਲਕ ਜਾਂਦਾ ਹੈ ਤੇ ਪਿੱਛੋਂ ਖਾਦ ਨਾਲ ਭਰਿਆ ਟਰੱਕ ਜਾ ਰਿਹਾ ਸੀ, ਤਾਂ ਜਿਸ ਦੇ ਪਿਛਲੇ ਟਾਇਰ ਹੇਠਾਂ ਆਉਣ ਕਾਰਨ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਉਧਰ ਟਰੱਕ ਚਾਲਕ ਵੀ ਮੌਕੇ ਵਾਲੀ ਥਾਂ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਦੱਸ ਦੇਵਾਂ ਕਿ ਇਹ ਘਟਨਾ ਫਿਰੋਜ਼ਪੁਰ ਦਿਹਾਤੀ ਦੇ ਹਲਕਾ ਮਮਦੋਟ ਨੇੜੇ ਪਿੰਡ ਲਖੀਮਪੁਰ ਕੋਲ ਵਾਪਰਿਆ, ਜਿੱਥੇ ਟਰੱਕ ਹੇਠਾਂ ਆਉਣ ਕਾਰਨ ਮਹਿਲਾ ਦੀ ਮੌਤ ਹੋ ਗਈ ਹੈ। ਦੱਸ ਦੇਵਾਂ ਕਿ ਮ੍ਰਿਤਕ ਪਰਮਜੀਤ ਕੌਰ ਆਪਣੀ ਮਾਂ ਨੂੰ ਮਿਲਣ ਆਈ ਹੋਈ ਸੀ ਤੇ ਸਵੇਰੇ ਕਹਿਣ ਲੱਗੀ ਕਿ ਸਾਗ ਖਾਣ ਨੂੰ ਜੀ ਕਰ ਰਿਹਾ ਅਤੇ ਸਵੇਰੇ ਲਗਭਗ ਅੱਠ ਵਜੇ ਮਮਦੋਟ ਤੋਂ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਤੇ ਬੈਠ ਕੇ ਨੇੜਲੇ ਪਿੰਡ ਜਾ ਰਹੀ ਸੀ ਕਿ ਉਹਨਾਂ ਦਾ ਮੋਟਰਸਾਈਕਲ ਫਿਸਲ ਜਾਂਦਾ ਹੈ ਤੇ ਸਾਹਮਣੇ ਤੋਂ ਆ ਰਿਹਾ ਖਾਦ ਨਾਲ ਭਰਿਆ ਹੋਇਆ ਟਰੱਕ ਥੱਲੇ ਆ ਕੇ ਕੁਚਲੀ ਗਈ, ਜਿਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜਗਦੀਸ਼ ਸੀ ਤੇ ਕੀ ਨਾਂ ਇਹਦਾ?
ਹਾਂਜੀ, ਭੈਣ ਹੈ ਸਾਡੀ ਜੀ, ਪੰਮੋ ਇਹਦਾ ਨਾਂ,
ਨਹੀਂ, ਫਿਰ ਗੱਲ ਨਹੀਂ ਬਾਅਦ ਵਿੱਚ ਹੋਈ ਸੀ।
ਪ੍ਰਾਹੁਣਾ ਸਾਡਾ ਜੀਤ ਏ, ਪਿੰਡ ਲੱਖੋ ਗਿਆ।
ਬਾਅਦ ਝੂਠੇ ਹੋਣੇ ਕਿ ਬਾਅਦ
ਤੇ ਹਾਦਸਾ ਕਿਵੇਂ ਵਾਪਰਿਆ?
ਹਾਦਸਾ ਜੀ ਇਹ ਤੇ ਮਤਲਬ ਕਿ ਆਇਆ, ਮਤਲਬ ਸਾਗ ਲੈਣ ਜਾ ਰਹੇ ਸੀ ਮੰਡੀ 'ਚੋਂ, ਮਤਲਬ ਉੱਧਰੋਂ ਰੋਡ ਪੱਟਿਆ ਪਿਆ ਸੀ ਤੇ ਤੋਂ ਲੰਘਦੇ ਪਏ ਸੀ ਤੇ ਗੱਡੀ ਮਤਲਬ ਸਾਈਡ ਦਿੱਤੀ ਗੱਡੀ ਨੇ ਤੇ ਮੋਟਰਸਾਈਕਲ ਮਤਲਬ ਫਿਸਲ ਗਿਆ ਸਾਈਡ ਤੇ, ਥਾਂ ਥੋੜ੍ਹੀ ਸੀ ਤੇ ਲੜਕੀ ਦੀ ਮਤਲਬ ਮੌਤ ਹੋ ਗਈ।
ਤੁਹਾਡਾ ਕੀ ਨਾਮ ਹੈ?
ਸ਼ਿੰਦਰਪਾਲ ਜੀ।
ਹੈ।
ਇਹ ਜੀ ਲਖਮੀਰ ਕੇ ਉਤਾੜ ਦੇ ਵਿੱਚ ਵਾਕਿਆ ਹੈ, ਸੰਤਸਰ ਗੁਰਦੁਆਰੇ ਨਜ਼ਦੀਕ।
ਕੀ ਬਣਿਆ, ਕੀ ਵਾਪਰਿਆ, ਕਿਵੇਂ?
ਇਹ ਜੀ ਟਰੱਕ ਖਾਦ ਲੈ ਕੇ ਆ ਰਿਹਾ ਸੀ ਜੀ ਤੇ ਇੱਥੋਂ ਮਮਦੋਟ ਦੱਸ ਰਹੇ ਨੇ ਜੀ ਮੋ- ਮੋਟਰਸਾਈਕਲ ਤੇ ਜਾ ਰਹੇ ਸੀ ਤੇ ਮੋਟਰਸਾਈਕਲ ਦਾ ਟਾਇਰ ਫਿਸਲਣ ਕਰਕੇ ਗੱਡੀ ਦੇ ਮਗਰਲੇ ਪਹੀਏ ਥੱਲੇ ਲੇਡੀ ਆ ਗਈ।
ਮੌਕੇ ਤੇ ਮੌਤ ਹੋ ਗਈ?
ਹਮ ਮੌਕੇ ਤੇ ਮੌਤ ਹੋ ਗਈ।
ਪਰਿਵਾਰਕ ਮੈਂਬਰ?
ਪਹੁੰਚ ਰਹੇ ਨੇ ਜੀ।
ਲਖਮੀਰ ਕੇ ਉਤਾੜ ਪਿੰਡ ਹੈ ਜੀ। ਇੱਥੋਂ ਗੱਡੀ ਖਾਦ ਲੈ ਕੇ ਆ ਰਹੀ ਸੀ ਤੇ ਉਹ ਤੋਂ ਅੱਗੋਂ ਜਾ ਰਿਹਾ ਸੀ ਮਮਦੋਟ ਨੂੰ ਪਰਮਜੀਤ ਕੌਰ ਪਤਨੀ ਜੀਤ ਸਿੰਘ ਮੋਟਰਸਾਈਕਲ ਤੇ, ਤੇ ਬਾਰਿਸ਼ ਕਰਕੇ ਉਹ ਮੋਟਰਸਾਈਕਲ ਦਾ ਟਾਇਰ ਫਿਸਲ ਗਿਆ ਤੇ ਉਹ ਲੇਡੀ ਜਿਹੜੀ ਆ ਪਿਛਲੇ ਟਾਇਰ ਥੱਲੇ ਟਰੱਕ ਦੇ ਆ ਗਈ ਆ।
ਵਾਰਸ ਪਹੁੰਚ ਗਏ ਨੇ?
ਵਾਰਸ ਪਹੁੰਚ ਰਿਹਾ ਜੀ, ਫੋਨ ਕੀਤੇ ਆ ਉਹਨਾਂ ਨੂੰ, ਪਹੁੰਚ ਰਿਹਾ।
ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦੇਵਾਂ ਕਿ ਮੋਟਰਸਾਈਕਲ ਤੇ ਇੱਕ ਔਰਤ ਸਵਾਰ ਹੋ ਕੇ ਕਿਸੇ ਕੰਮ ਤੋਂ ਬਾਜ਼ਾਰ ਜਾ ਰਹੀ ਸੀ ਤਾਂ ਰਾਸਤੇ ਦੇ ਵਿੱਚ ਜਾਂਦੇ ਸਮੇਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਬਾਰਿਸ਼ ਦੇ ਪਾਣੀ ਤੋਂ ਬਾਈਕ ਤੇ ਤਿਲਕ ਜਾਂਦਾ ਹੈ ਤੇ ਪਿੱਛੋਂ ਖਾਦ ਨਾਲ ਭਰਿਆ ਟਰੱਕ ਜਾ ਰਿਹਾ ਸੀ ਤਾਂ ਜਿਸ ਦੇ ਪਿਛਲੇ ਟਾਇਰ ਹੇਠਾਂ ਆਉਣ ਕਾਰਨ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਉਧਰ ਟਰੱਕ ਚਾਲਕ ਵੀ ਮੌਕੇ ਵਾਲੀ ਥਾਂ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਦੱਸ ਦੇਵਾਂ ਕਿ ਇਹ ਘਟਨਾ ਫਿਰੋਜ਼ਪੁਰ ਦਿਹਾਤੀ ਦੇ ਹਲਕਾ ਮਮਦੋਟ ਨੇੜੇ ਪਿੰਡ ਲਖੀਮਪੁਰ ਕੋਲ ਵਾਪਰਿਆ, ਜਿੱਥੇ ਟਰੱਕ ਹੇਠਾਂ ਆਉਣ ਕਾਰਨ ਮਹਿਲਾ ਦੀ ਮੌਤ ਹੋ ਗਈ ਹੈ। ਦੱਸ ਦੇਵਾਂ ਕਿ ਮ੍ਰਿਤਕ ਪਰਮਜੀਤ ਕੌਰ ਆਪਣੀ ਮਾਂ ਨੂੰ ਮਿਲਣ ਆਈ ਹੋਈ ਸੀ ਤੇ ਸਵੇਰੇ ਕਹਿਣ ਲੱਗੀ ਕਿ ਸਾਗ ਖਾਣ ਨੂੰ ਜੀ ਕਰ ਰਿਹਾ ਅਤੇ ਸਵੇਰੇ ਲਗਭਗ ਅੱਠ ਵਜੇ ਮਮਦੋਟ ਤੋਂ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਤੇ ਬੈਠ ਕੇ ਨੇੜਲੇ ਪਿੰਡ ਜਾ ਰਹੀ ਸੀ ਕਿ ਉਹਨਾਂ ਦਾ ਮੋਟਰਸਾਈਕਲ ਫਿਸਲ ਜਾਂਦਾ ਹੈ ਤੇ ਸਾਹਮਣੇ ਤੋਂ ਆ ਰਿਹਾ ਖਾਦ ਨਾਲ ਭਰਿਆ ਹੋਇਆ ਟਰੱਕ ਥੱਲੇ ਆ ਕੇ ਕੁਚਲੀ ਗਈ, ਜਿਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਦੀ ਸੀ ਤੇ ਕੀ ਨਾਂ ਇਹਦਾ?
ਹਾਂਜੀ, ਭੈਣ ਹੈ ਸਾਡੀ ਜੀ, ਪੰਮੋ ਇਹਦਾ ਨਾਂ, ਪ੍ਰਾਹੁਣਾ ਸਾਡਾ ਜੀਤ ਏ, ਪਿੰਡ ਲੱਖੋ ਗਿਆ।
ਤੇ ਹਾਦਸਾ ਕਿਵੇਂ ਵਾਪਰਿਆ?
ਹਾਦਸਾ ਜੀ ਇਹ ਤੇ ਮਤਲਬ ਕਿ ਆਇਆ, ਮਤਲਬ ਸਾਗ ਲੈਣ ਜਾ ਰਹੇ ਸੀ ਮੰਡੀ 'ਚੋਂ, ਮਤਲਬ ਉੱਧਰੋਂ ਰੋਡ ਪੱਟਿਆ ਪਿਆ ਸੀ ਤੇ ਤੋਂ ਲੰਘਦੇ ਪਏ ਸੀ ਤੇ ਗੱਡੀ ਮਤਲਬ ਸਾਈਡ ਦਿੱਤੀ ਗੱਡੀ ਨੇ ਤੇ ਮੋਟਰਸਾਈਕਲ ਮਤਲਬ ਫਿਸਲ ਗਿਆ ਸਾਈਡ ਤੇ, ਥਾਂ ਥੋੜ੍ਹੀ ਸੀ ਤੇ ਲੜਕੀ ਦੀ ਮਤਲਬ ਮੌਤ ਹੋ ਗਈ।
ਤੁਹਾਡਾ ਕੀ ਨਾਮ ਹੈ?
ਸ਼ਿੰਦਰਪਾਲ ਜੀ।
ਹੈ।
ਇਹ ਜੀ ਲਖਮੀਰ ਕੇ ਉਤਾੜ ਦੇ ਵਿੱਚ ਵਾਕਿਆ ਹੈ, ਸੰਤਸਰ ਗੁਰਦੁਆਰੇ ਨਜ਼ਦੀਕ।
ਕੀ ਬਣਿਆ, ਕੀ ਵਾਪਰਿਆ, ਕਿਵੇਂ?
ਇਹ ਜੀ ਟਰੱਕ ਖਾਦ ਲੈ ਕੇ ਆ ਰਿਹਾ ਸੀ ਜੀ ਤੇ ਇੱਥੋਂ ਮਮਦੋਟ ਦੱਸ ਰਹੇ ਨੇ ਜੀ ਮੋ- ਮੋਟਰਸਾਈਕਲ ਤੇ ਜਾ ਰਹੇ ਸੀ ਤੇ ਮੋਟਰਸਾਈਕਲ ਦਾ ਟਾਇਰ ਫਿਸਲਣ ਕਰਕੇ ਗੱਡੀ ਦੇ ਮਗਰਲੇ ਪਹੀਏ ਥੱਲੇ ਲੇਡੀ ਆ ਗਈ।
ਮੌਕੇ ਤੇ ਮੌਤ ਹੋ ਗਈ?
ਹਮ ਮੌਕੇ ਤੇ ਮੌਤ ਹੋ ਗਈ।
ਪਰਿਵਾਰਕ ਮੈਂਬਰ?
ਪਹੁੰਚ ਰਹੇ ਨੇ ਜੀ।
ਲਖਮੀਰ ਕੇ ਉਤਾੜ ਪਿੰਡ ਹੈ ਜੀ। ਇੱਥੋਂ ਗੱਡੀ ਖਾਦ ਲੈ ਕੇ ਆ ਰਹੀ ਸੀ ਤੇ ਉਦੋਂ ਅੱਗੋਂ ਜਾ ਰਿਹਾ ਸੀ ਮਮਦੋਟ ਨੂੰ ਪਰਮਜੀਤ ਕੌਰ ਪਤਨੀ ਜੀਤ ਸਿੰਘ ਮੋਟਰਸਾਈਕਲ ਤੇ, ਤੇ ਬਾਰਿਸ਼ ਕਰਕੇ ਉਹ ਮੋਟਰਸਾਈਕਲ ਦਾ ਟਾਇਰ ਫਿਸਲ ਗਿਆ ਤੇ ਉਹ ਲੇਡੀ ਜਿਹੜੀ ਆ ਪਿਛਲੇ ਟਾਇਰ ਥੱਲੇ ਟਰੱਕ ਦੇ ਆ ਗਈ ਆ।
ਵਾਰਸ ਪਹੁੰਚ ਗਏ ਨੇ?
ਵਾਰਸ ਪਹੁੰਚ ਰਿਹਾ ਜੀ, ਫੋਨ ਕੀਤੇ ਆ ਉਹਨਾਂ ਨੂੰ, ਪਹੁੰਚ ਰਿਹਾ।